ਲੋਹ ਲੰਗਰ ਦੀ ਜ਼ਮੀਨ ਹੈ, ਜਿੱਥੇ ਕਈ ਵਾਰ ਨਗਰ ਨਿਗਮ ਲੁਧਿਆਣਾ ਵੱਲੋਂ ਕਾਰਵਾਈ ਕੀਤੀ ਗਈ ਸੀਗੀ। ਦੁਕਾਨਾਂ ਨੇ ਜਿਨ੍ਹਾਂ ਨੂੰ ਨਗਰ ਨਿਗਮ ਨੇ ਸੀਲ ਕੀਤਾ ਸੀ, ਉਸ ਤੋਂ ਬਾਅਦ ਇੱਕ ਮਹੀਨੇ ਦੇ ਕਰੀਬ ਇਹ ਦੁਕਾਨਾਂ ਬੰਦ ਰਹੀਆਂ। ਉਸ ਤੋਂ ਬਾਅਦ ਇਹ ਦੁਕਾਨਾਂ ਦੀਆਂ ਸੀਲਾਂ ਟੁੱਟ ਗਈਆਂ, ਪਰ ਕੋਈ ਜਵਾਬ ਦੇਣ ਨੂੰ ਤਿਆਰ ਨਹੀਂ ਕਿ ਜਿਹੜੀਆਂ ਦੁਕਾਨਾਂ ਨੇ ਇਹਨਾਂ ਦੀਆਂ ਸੀਲਾਂ ਨਗਰ ਨਿਗਮ ਦੇ ਅਧਿਕਾਰੀਆਂ ਨੇ ਖੋਲੀਆਂ ਨੇ, ਸਰਕਾਰ ਨੇ ਖੋਲੀਆਂ ਨੇ ਜਾਂ ਦੁਕਾਨਦਾਰਾਂ ਨੇ ਆਪ ਹੀ ਖੋਲੀਆਂ। ਤੁਸੀਂ ਖੁਦ ਦੇਖ ਸਕਦੇ ਹੋ, ਬਹੁਤ ਸਾਰੀਆਂ ਦੁਕਾਨਾਂ ਇਹ ਨਿੱਜੀ, ਜਿੱਥੇ ਕਦੇ ਨਗਰ ਨਿਗਮ ਦੀਆਂ ਸੀਲਾਂ ਸੀ, ਅੱਜ ਨਿੱਜੀ ਤਾਲੇ ਇਹਨਾਂ ਦੁਕਾਨਾਂ ਤੇ ਲੱਗ ਚੁੱਕੇ ਨੇ। ਭਾਵੇਂ ਦੁਕਾਨਾਂ ਕੁਝ ਬੰਦ ਨੇ, ਕੁਝ ਦੁਕਾਨਾਂ ਖੁੱਲ ਵੀ ਗਈਆਂ ਨੇ। ਨਗਰ ਨਿਗਮ ਨੇ ਦੁਕਾਨਾਂ ਸੀਲ ਕੀਤੀਆਂ ਸੀ, ਹੁਣ ਇਹ ਦੁਕਾਨਾਂ ਦੀਆਂ ਸੀਲਾਂ ਖੁੱਲ ਚੁੱਕੀਆਂ ਨੇ ਤੇ ਕਿਸੇ ਕੋਲ ਨਾ ਤਾਂ ਨਗਰ ਨਿਗਮ ਕੋਲ ਇਹਦਾ ਕੋਈ ਜਵਾਬ ਹੈ, ਨਾ ਸਰਕਾਰ ਕੋਲ ਕੋਈ ਜਵਾਬ ਹੈ ਤੇ ਨਾ ਹੀ ਕੋਈ ਦੁਕਾਨਦਾਰ ਬੋਲਣ ਨੂੰ ਤਿਆਰ ਹੈ। ਉਦੋਂ ਤਰਕ ਦਿੱਤਾ ਗਿਆ ਸੀ ਕਿ ਲੋਹ ਲੰਗਰ ਦੀ ਜ਼ਮੀਨ ਹੈ, ਬਿਲਕੁਲ ਅਨਅਧਿਕਾਰਤ ਤਰੀਕੇ ਦੇ ਨਾਲ ਇਹ ਕੱਟੀ ਗਈ ਹੈ, ਕਿ ਜਿੱਥੇ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਨੇ ਕਾਰਵਾਈ ਕਰਾਈ ਸੀ, ਉਸ ਤੋਂ ਬਾਅਦ ਨਗਰ ਨਿਗਮ ਨੇ ਦੁਕਾਨਾਂ ਸੀਲ ਕੀਤੀਆਂ ਸੀ, ਹੁਣ ਇਹ ਦੁਕਾਨਾਂ ਦੀਆਂ ਸੀਲਾਂ ਖੁੱਲ ਚੁੱਕੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਪੰਜਾਬ ਦੇ ਅੰਦਰ ਅੱਜਕੱਲ ਤਾਲਿਆਂ ਦੀ ਰਾਜਨੀਤੀ ਦੀ ਗੂੰਜ ਪੂਰੀ ਤਰ੍ਹਾਂ ਸੁਣਾਈ ਦੇ ਰਹੀ ਹੈ। ਲੁਧਿਆਣੇ ਦੇ ਵਿੱਚ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਨਗਰ ਨਿਗਮ ਅੰਦਰ ਤਾਲੇ ਲਾਉਣ ਦੀ ਸ਼ੁਰੂਆਤ ਕੀਤੀ ਤਾਂ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਲਾ ਲੈ ਕੇ ਪਹੁੰਚ ਗਏ। ਇੱਥੇ ਵੀ ਨਗਰ ਨਿਗਮ ਵੱਲੋਂ ਬਹੁਤ ਸਾਰੀਆਂ ਥਾਵਾਂ ਤੇ ਤਾਲੇ ਲਾਏ ਗਏ ਸੀ। ਇਸ ਟਾਈਮ ਅਸੀਂ ਵਿਧਾਨ ਸਭਾ ਹਲਕਾ ਦੱਖਣੀ ਦੇ ਅੰਦਰ ਆ। ਕੈਮਰਾਮੈਨ ਨੂੰ ਕਹੂੰਗਾ ਪਿੱਛੇ ਬੋਰਡ ਦਿਖਾ ਦੇਵੇ। ਇਹ ਲੋਹ ਲੰਗਰ ਦੀ ਜ਼ਮੀਨ ਹੈ, ਜਿੱਥੇ ਕਈ ਵਾਰ ਨਗਰ ਨਿਗਮ ਲੁਧਿਆਣਾ ਵੱਲੋਂ ਕਾਰਵਾਈ ਕੀਤੀ ਗਈ ਸੀਗੀ। ਇੱਕ ਵਾਰ ਤਾਂ ਜਿਹੜੇ ਇੱਥੇ ਦੇ ਮੌਜੂਦਾ ਵਿਧਾਇਕ ਨੇ ਬੀਬੀ ਰਜਿੰਦਰਪਾਲ ਕੌਰ ਛੀਨਾ, ਉਹ ਖੁਦ ਨਗਰ ਨਿਗਮ ਦੀ ਟੀਮ ਲੈ ਕੇ ਆਏ ਸੀ। ਇੱਥੇ ਬਹੁਤ ਸਾਰੇ ਘਰਾਂ ਦੇ ਉੱਤੇ ਕਾਰਵਾਈ ਕਰਾਈ ਗਈ ਸੀ। ਕਿਹਾ ਗਿਆ ਸੀ ਕਿ ਇਹ ਲੋਹ ਲੰਗਰ ਦੀ ਜ਼ਮੀਨ ਹੈ, ਇਹਦੇ ਉੱਤੇ ਕੇਸ ਚੱਲਦਾ ਹੈ, ਇਹਨੂੰ ਗੈਰ ਕਾਨੂੰਨੀ ਪ੍ਰਾਪਰਟੀ ਹੈ, ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਨਗਰ ਨਿਗਮ ਵੱਲੋਂ ਕੋਲ ਖੜ ਕੇ ਕਾਰਵਾਈ ਕਰਾਈ ਗਈ ਸੀ। ਉਸ ਤੋਂ ਬਾਅਦ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਦਿਖਾ ਦਿਆਂ। ਪਿੱਛੇ ਜਿੰਨੀਆਂ ਦੁਕਾਨਾਂ ਨੇ ਇਹਨਾਂ ਨੂੰ ਨਗਰ ਨਿਗਮ ਨੇ ਸੀਲ ਕੀਤਾ ਸੀ, ਸੀਲ ਲਾ ਕੇ ਗਈ ਸੀ। ਪਿੱਛੇ ਤੱਕ 20 ਤੋਂ 25 ਦੇ ਕਰੀਬ ਦੁਕਾਨਾਂ ਨੇ ਜਿਨ੍ਹਾਂ ਨੂੰ ਨਗਰ ਨਿਗਮ ਨੇ ਸੀਲ ਕੀਤਾ ਸੀ। ਉਸ ਤੋਂ ਬਾਅਦ ਇੱਕ ਮਹੀਨੇ ਦੇ ਕਰੀਬ ਇਹ ਦੁਕਾਨਾਂ ਬੰਦ ਰਹੀਆਂ। ਉਸ ਤੋਂ ਬਾਅਦ ਇਹ ਦੁਕਾਨਾਂ ਦੀਆਂ ਸੀਲਾਂ ਟੁੱਟ ਗਈਆਂ, ਪਰ ਕੋਈ ਜਵਾਬ ਦੇਣ ਨੂੰ ਤਿਆਰ ਨਹੀਂ ਕਿ ਜਿਹੜੀਆਂ ਦੁਕਾਨਾਂ ਨੇ ਇਹਨਾਂ ਦੀਆਂ ਸੀਲਾਂ ਨਗਰ ਨਿਗਮ ਦੇ ਅਧਿਕਾਰੀਆਂ ਨੇ ਖੋਲੀਆਂ ਨੇ, ਸਰਕਾਰ ਨੇ ਖੋਲੀਆਂ ਨੇ ਜਾਂ ਦੁਕਾਨਦਾਰਾਂ ਨੇ ਆਪ ਹੀ ਖੋਲੀਆਂ। ਕੋਈ ਜਵਾਬ ਦੇਣ ਨੂੰ ਤਿਆਰ ਨਹੀਂ ਕਿ ਕੀ ਇਹ ਜਿਹੜੀ ਪਹਿਲਾਂ ਕਹਿੰਦੇ ਸੀ ਕਿ ਇਹ ਜਿਹੜੀ ਪ੍ਰਾਪਰਟੀ ਹੈ ਇਨਲੀਗਲ ਹੈ, ਲੋਹ ਲੰਗਰ ਦੀ ਜ਼ਮੀਨ ਹੈ, ਕੀ ਇਹ ਲੀਗਲ ਹੋ ਗਈ ਹੈ, ਕੀ ਇਹ ਮਾਨਤਾ ਪ੍ਰਾਪਤ ਹੋ ਗਈ ਹੈ, ਕੀ ਨਗਰ ਨਿਗਮ ਵੱਲੋਂ ਇਹਨੂੰ ਪਾਸ ਕਰ ਦਿੱਤਾ ਗਿਆ? ਕਿਸੇ ਕੋਲ ਇਸ ਗੱਲ ਦਾ ਜਵਾਬ ਨਹੀਂ। ਤੁਸੀਂ ਖੁਦ ਦੇਖ ਸਕਦੇ ਹੋ ਬਹੁਤ ਸਾਰੀਆਂ ਦੁਕਾਨਾਂ ਇਹ ਨਿੱਜੀ, ਜਿੱਥੇ ਕਦੇ ਨਗਰ ਨਿਗਮ ਦੀਆਂ ਸੀਲਾਂ ਸੀ, ਅੱਜ ਨਿੱਜੀ ਤਾਲੇ ਇਹਨਾਂ ਦੁਕਾਨਾਂ ਤੇ ਲੱਗ ਚੁੱਕੇ ਨੇ। ਭਾਵੇਂ ਦੁਕਾਨਾਂ ਕੁਝ ਬੰਦ ਨੇ, ਕੁਝ ਦੁਕਾਨਾਂ ਖੁੱਲ੍ਹ ਵੀ ਗਈਆਂ ਨੇ। ਤੁਸੀਂ ਉਹ ਪਿੱਛੇ ਤੱਕ ਦੇਖ ਸਕਦੇ ਹੋ, ਕੁਝ ਦੁਕਾਨਾਂ ਖੁੱਲੀਆਂ ਹੋਈਆਂ ਨੇ ਜਿਨ੍ਹਾਂ ਤੇ ਸੀਲਾਂ ਨਗਰ ਨਿਗਮ ਦੇ ਅਧਿਕਾਰੀ ਲਾ ਕੇ ਗਏ ਸੀ। ਖੁਦ ਜ਼ੋਨਲ ਕਮਿਸ਼ਨਰ ਆਏ ਸੀ, ਵੱਡੇ ਵੱਡੇ ਅਧਿਕਾਰੀ ਆਏ ਸੀ ਜਿਨ੍ਹਾਂ ਨੇ ਦੁਕਾਨਾਂ ਨੂੰ ਸੀਲ ਕੀਤਾ ਗਿਆ ਸੀ। ਉਦੋਂ ਤਰਕ ਦਿੱਤਾ ਗਿਆ ਸੀ ਕਿ ਲੋਹ ਲੰਗਰ ਦੀ ਜ਼ਮੀਨ ਹੈ, ਬਿਲਕੁਲ ਅਨਅਧਿਕਾਰਤ ਤਰੀਕੇ ਦੇ ਨਾਲ ਇਹ ਕੱਟੀ ਗਈ ਹੈ, ਗੈਰ ਕਾਨੂੰਨੀ ਢੰਗ ਦੇ ਨਾਲ ਕੁਝ ਕੋਲੋਨਾਈਜ਼ਰਾਂ ਨੇ ਇਹ ਜ਼ਮੀਨ ਵੇਚਤੀ। ਕੁਝ ਜਿਹੜੇ ਆਮ ਲੋਕ ਨੇ, ਗਰੀਬ ਲੋਕ ਸੀ, ਜਿਨ੍ਹਾਂ ਨੇ ਆਪਣੀ ਨਿੱਜੀ ਜਿਹੜੀ ਕਮਾਈ ਸੀ ਉਹ ਦੇ ਕੇ ਆ ਜ਼ਮੀਨ ਖਰੀਦੀ ਸੀ, ਪਰ ਬਹੁਤਿਆਂ ਦੀਆਂ ਰਜਿਸਟਰੀਆਂ ਨਹੀਂ ਹੋਈਆਂ, ਕਿਉਂਕਿ ਕਿਹਾ ਜਾਂਦਾ ਸੀ ਕਿ ਲੋਹ ਲੰਗਰ ਦੀ ਜ਼ਮੀਨ ਹੈ, ਜਿਹਦਾ ਅਦਾਲਤ ਦੇ ਵਿੱਚ ਵੀ ਕੇਸ ਚੱਲਦਾ, ਵੱਡੀਆਂ ਵੱਡੀਆਂ ਇਨਕੁਆਰੀਆਂ ਵੀ ਚੱਲ ਰਹੀਆਂ ਨੇ। ਪਰ ਤੁਸੀਂ ਖੁਦ ਤਸਵੀਰਾਂ ਦੇਖ ਸਕਦੇ ਹੋ ਕਿ ਜਿੱਥੇ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਨੇ ਕਾਰਵਾਈ ਕਰਾਈ ਸੀ, ਉਸ ਤੋਂ ਬਾਅਦ ਨਗਰ ਨਿਗਮ ਨੇ ਦੁਕਾਨਾਂ ਸੀਲ ਕੀਤੀਆਂ ਸੀ, ਹੁਣ ਇਹ ਦੁਕਾਨਾਂ ਦੀਆਂ ਸੀਲਾਂ ਖੁੱਲ੍ਹ ਚੁੱਕੀਆਂ ਨੇ ਤੇ ਕਿਸੇ ਕੋਲ ਨਾ ਤਾਂ ਨਗਰ ਨਿਗਮ ਕੋਲ ਇਹਦਾ ਕੋਈ ਜਵਾਬ ਹੈ, ਨਾ ਸਰਕਾਰ ਕੋਲ ਕੋਈ ਜਵਾਬ ਹੈ ਤੇ ਨਾ ਹੀ ਕੋਈ ਦੁਕਾਨਦਾਰ ਬੋਲਣ ਨੂੰ ਤਿਆਰ ਹੈ ਕਿ ਜਿਹੜੀਆਂ ਸੀਲਾਂ ਨਗਰ ਨਿਗਮ ਨੇ ਲਾਈਆਂ ਸੀ ਆਖਰ ਖੋਲੀਆਂ ਕਿਹਨੇ ਨੇ। ਜਿਹੜੀਆਂ ਲੋਹ ਲੰਗਰ ਦੀਆਂ ਤੁਹਾਨੂੰ ਦੁਕਾਨਾਂ ਦਿਖਾਈਆਂ ਨੇ, ਜਿਨ੍ਹਾਂ ਦੇ ਉੱਤੇ ਨਗਰ ਨਿਗਮ ਵੱਲੋਂ ਤਾਲੇ ਲਾਏ ਗਏ ਸੀ, ਸੀਲਾਂ ਲਾਈਆਂ ਗਈਆਂ ਸੀ, ਉਹ ਸੀਲਾਂ ਤੇ ਤਾਲੇ ਖੁੱਲ੍ਹ ਗਏ ਨੇ। ਕਿਹਨਾਂ ਨੇ ਖੋਲ੍ਹਿਆ, ਕਿਸੇ ਕੋਲ ਜਵਾਬ ਨਹੀਂ। ਉਹਨਾਂ ਲੋਹ ਲੰਗਰ ਦੀ ਜ਼ਮੀਨ ਦੇ ਖਿਲਾਫ ਸ਼ਿਕਾਇਤਕਰਤਾ ਰਿਸ਼ਪਾਲ ਸਿੰਘ ਗਾਵੜੀਆ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕੀ ਉਹ ਦੁਕਾਨਦਾਰਾਂ ਨੇ ਜਿਹੜੀ ਫੀਸ ਹੈ ਕਾਰਪੋਰੇਸ਼ਨ ਨੂੰ ਭਰਾ ਦਿੱਤੀ ਹੈ, ਕੀ ਉਹ ਦੁਕਾਨਾਂ ਲੀਗਲ ਹੋ ਗਈਆਂ ਨੇ ਜਾਂ ਫਿਰ ਤਾਲੇ ਖੁੱਲ੍ਹਣ ਦਾ ਕਾਰਨ ਕੀ ਹੈ। ਗਾਵੜੀਆ ਸਾਹਿਬ, ਜਿਹੜੀ ਤੁਸੀਂ ਸ਼ਿਕਾਇਤ ਕੀਤੀ ਸੀ ਲੋਹ ਲੰਗਰ ਦੀਆਂ ਦੁਕਾਨਾਂ ਦੀ, ਨਿਗਮ ਨੇ ਸੀਲਾਂ ਲਾਈਆਂ ਸੀਗੀਆਂ ਤੇ ਹੁਣ ਸੀਲਾਂ ਖੁੱਲ੍ਹ ਗਈਆਂ, ਕੀ ਉਹਨਾਂ ਨੇ ਫੀਸਾਂ ਭਰਾਤੀਆਂ, ਕੀ ਹੋਇਆ, ਲੀਗਲ ਹੋ ਗਈ?
ਨਹੀਂ ਸਰ, ਉਹਦੇ ਵਿੱਚ ਤਾਂ ਜਿਹੜੇ ਦੇਖੋ ਲੋਹ ਲੰਗਰ ਦੀ ਜ਼ਮੀਨ ਆ, ਉਹਦਾ ਤਾਂ ਐਕਟ ਬਣਿਆ ਹੋਇਆ ਹਾਈ ਕੋਰਟ ਸੁਪਰੀਮ ਵੱਲੋਂ, ਕੋਰਟ ਵੱਲੋਂ। ਬਟ ਇਹ ਜਿਹੜੀ ਪਾਰਟੀਕੂਲਰ ਇਹ ਜ਼ਮੀਨ ਆ, ਇਹਦਾ ਤਾਂ ਇੱਕ ਵੈਸੇ ਹੀ ਹਾਈ ਕੋਰਟ ਅਤੇ ਸੁਪਰੀਮ ਕੋਰਟ ਨੇ ਆਰਡਰ ਪਾਸ ਕੀਤਾ ਹੋਇਆ ਵੀ ਨਾ ਇਹ ਜ਼ਮੀਨ ਵਿਕ ਸਕਦੀ ਆ, ਨਾ ਇਹਦਾ ਕੁਛ ਵੀ ਨਹੀਂ ਹੋ ਸਕਦਾ ਇਸ ਜ਼ਮੀਨ ਦਾ। ਧੱਕੇ ਨਾਲ ਹੀ ਇਹ ਬਣੀਆਂ ਸੀ, ਜਿਹਦੇ ਵਿੱਚ ਪੰਜ ਅਫਸਰ ਆਲਰੇਡੀ ਪਹਿਲਾਂ ਇਹਨਾਂ ਨੇ ਚਾਰਜ ਸ਼ੀਟ ਕੀਤੇ ਸੀਗੇ ਕਾਰਪੋਰੇਸ਼ਨ ਦੇ। ਅਤੇ ਜਿਹੜੀਆਂ ਹੁਣ ਇਹਨਾਂ ਨੇ ਕਾਰਵਾਈ ਅਮਲ 'ਚ ਲਿਆਂਦੀ ਆ, ਉਹ ਵੀ ਜਦੋਂ ਮੈਂ ਹਾਈ ਕੋਰਟ ਕੇਸ ਮੂਵ ਕੀਤਾ ਇਹਨਾਂ ਦੇ ਬਰਖਲਾਫ, ਅਤੇ ਉਦੋਂ ਇਹਨਾਂ ਨੇ ਜਿਹੜੀ ਇਹ ਕਾਰਵਾਈ ਮੂਵ ਕੀਤੀ ਆ। ਅਤੇ ਇਹ ਕਈ ਦਿਨ ਤੱਕ ਇਹ ਭੱਜ ਨੱਠ ਕਰਦੇ ਰਹੇ ਵੀ ਸਾਡਾ ਇੱਦਾਂ ਹੋ ਜਾਏ, ਇੱਦਾਂ ਹੋ ਜਾਏ, ਠੀਕ ਹੈ। ਉਹਦੇ ਵਿੱਚ ਕਾਰਪੋਰੇਸ਼ਨ ਨੇ ਆਪਣੀ ਜਿਹੜੀ ਸੀਗੀ ਉਹ ਸੀਲਿੰਗ ਕਰਤੀ, ਠੀਕ ਹੈ ਜੀ। ਕੁਛ ਦਿਨ ਤੱਕ ਸਾਡੇ ਏਰੀਏ ਦੇ MLA ਸਾਹਿਬ ਕੋਲੇ ਵੀ ਜਾਂਦੇ ਰਹੇ ਲੋਕ, ਕਾਰਪੋਰੇਸ਼ਨ ਵੀ ਜਾਂਦੇ ਰਹੇ, ਠੀਕ ਹੈ ਜੀ। ਪਰੰਤੂ ਇਹ ਜਿਹੜੀਆਂ ਦੁਕਾਨਾਂ ਹੈਗੀਆਂ ਨੇ, ਠੀਕ ਹੈ ਜੀ, ਇਹ ਜਿਹੜੇ ਦੁਕਾਨਦਾਰ ਨੇ ਜਿਹੜੇ ਉੱਥੋਂ ਦੇ, ਉਹਨਾਂ ਨੇ ਆਪਣੇ ਤੌਰ 'ਤੇ ਹੀ ਪੋਲੀਟੀਕਲ ਪ੍ਰੈਸ਼ਰ ਅੰਡਰ ਜਿਹੜੀਆਂ ਹੈਗੀਆਂ ਨੇ ਇਹਦੀਆਂ ਸੀਲਾਂ ਤੋੜਤੀਆਂ ਜੀ, ਠੀਕ ਹੈ ਜੀ।
ਨਹੀਂ, ਫਿਰ ਤੁਸੀਂ ਨਗਰ ਨਿਗਮ ਨੂੰ ਦੁਬਾਰਾ ਸ਼ਿਕਾਇਤ ਨਹੀਂ ਕੀਤੀ ਕਿ ਇਹਨਾਂ ਨੇ ਆਪੇ ਸੀਲਾਂ ਤੋੜਤੀਆਂ, ਇਹ ਤਾਂ ਸਿੱਧਾ ਹੀ ਕਾਨੂੰਨ ਦੀ ਉਲੰਘਣਾ ਹੈਗੀ ਹੈ?
ਦੇਖੋ ਜੀ, ਇਹਦੇ ਬਾਰੇ ਨਾ ਮੈਂ ਆਪਣੇ ਕਮਿਸ਼ਨਰ ਸਾਹਿਬ ਨੂੰ ਦੱਸਿਆ ਸੀਗਾ ਵੀ ਕਮਿਸ਼ਨਰ ਸਾਹਿਬ, ਆਪ ਜੀ ਵੱਲੋਂ ਇੱਕ ਨਾ ਲਾਸਟ ਟਾਈਮ 2023 ਦੀ ਗੱਲ ਹੈ, ਸਾਡੇ ਇੱਥੇ ਇੱਕ ਹੁੰਦਾ ਸੀਗਾ ਜਗਜੀਤ ਸਿੰਘ ਜੱਗੀ ਆ ਡਾਕੂਮੈਂਟ ਵਾਲਾ, ਜਿਹੜਾ ਰਜਿਸਟਰੀਆਂ ਰਜਿਸਟਰੀਆਂ ਲਿਖਦਾ, ਉਹਨੇ ਵੀ ਕੋਈ ਇੱਦਾਂ 5-6 ਦੁਕਾਨਾਂ ਬਣਾਈਆਂ ਸੀਗੀਆਂ ਅਤੇ ਉਹਦੀਆਂ ਦੁਕਾਨਾਂ ਜਿਹੜੀਆਂ ਜੈਨ ਦੇ ਠੇਕੇ ਕੋਲ ਸੀਗੀਆਂ ਉਹ ਸੀਲ ਕਰਤੀਆਂ ਸੀਗੀਆਂ, ਪਰ ਉਸ ਬੰਦੇ ਨੇ ਵੀ ਇੱਦਾਂ ਹੀ ਸੀਲਾਂ ਤੋੜਤੀਆਂ ਸੀਗੀਆਂ।
ਬਟ ਉਹਦੇ ਉੱਪਰ ਇਹਨਾਂ ਨੇ ਕੀ ਕੀਤਾ, ਐਟ ਏ ਟਾਈਮ ਇੱਕ ਅੱਧੇ ਦਿਨ ਦੇ ਵਿੱਚ ਹੀ ਉਹਦੀ FIR ਕਰਕੇ ਤੇ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ ਸੀਗਾ। ਪਰੰਤੂ ਇੱਥੇ ਕੀ ਹੋਇਆ ਵੀ ਕਮਿਸ਼ਨਰ ਸਾਹਿਬ ਦੀ ਪਰਮਿਸ਼ਨ ਦੇ ਨਾਲ ATP ਵੱਲੋਂ ਇੱਕ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਗਈ ਵੀ ਇਹ ਜਿਹੜੇ ਬੰਦੇ ਹੈਗੇ ਆ, ਇਹਨਾਂ ਦੇ ਵਿਰੁੱਧ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਵੇ। ਪਰ ਸੋਚਣ ਵਾਲੀ ਗੱਲ ਇਹ ਆ ਵੀ ਦੇਖੋ, ਅੱਜ 13 ਤਰੀਕ ਤੋਂ ਲੈ ਕੇ ਅੱਜ ਫੇਰ 13 ਹੀ ਆਉਣ ਵਾਲੀ ਹੋ ਗਈ, ਇੱਕ ਮਹੀਨਾ ਹੋ ਗਿਆ, ਠੀਕ ਹੈ, ਅੰਡਰ ਪੋਲੀਟੀਕਲ ਪ੍ਰੈਸ਼ਰ, ਠੀਕ ਹੈ, ਅਜੇ ਤੱਕ ਨਾ ਤਾਂ ਉਹ ਇਹਨਾਂ ਦੀ ਕੋਈ ਦਰਖਾਸਤ ਲੱਭਦੀ ਆ ਕਾਰਪੋਰੇਸ਼ਨ ਵਾਲਿਆਂ ਨੂੰ। ਮੈਂ ਇੱਥੋਂ ਤੱਕ ਮੰਨਦਾ ਵੀ ਕਾਰਪੋਰੇਸ਼ਨ ਵਾਲੇ ਵੀ ਇਹਨਾਂ ਦੇ ਦਬਾਅ ਹੇਠ ਨੇ ਪੋਲੀਟੀਕਲ ਬੰਦਿਆਂ ਦੇ, ਠੀਕ ਹੈ, ਇਸ ਕਰਕੇ ਜਿਹੜੀ ਇਹਦੇ ਵਿੱਚ ਕਾਰਵਾਈ ਨਹੀਂ ਹੋ ਰਹੀ। ਪਰੰਤੂ ਘਬਰਾਉਣ ਦੀ ਕੋਈ ਗੱਲ ਨਹੀਂ, ਇਹਦੇ ਵਿੱਚ ਮੇਰੇ ਵੱਲੋਂ ਜਿਹੜਾ ਹਾਈ ਕੋਰਟ ਨੂੰ ਸਾਰੇ ਡਾਕੂਮੈਂਟੇਸ਼ਨ ਦੇ ਦਿੱਤੇ ਗਏ ਨੇ, ਠੀਕ ਹੈ। ਹਾਈ ਕੋਰਟ ਦੇ ਵਿੱਚ ਇਹਦੀ ਰਿਟ ਫਾਈਲ ਹੋ ਕੇ ਇਹ FIR ਵੀ ਹੋਊਗੀ ਔਰ ਇਹ ਦੁਬਾਰਾ ਤੋਂ ਦੁਕਾਨਾਂ ਜਿਹੜੀਆਂ ਹੈਗੀਆਂ ਉਹ ਸੀਲਿੰਗ ਦੀ ਕਾਰਵਾਈ ਵੀ ਕੀਤੀ ਜਾਊਗੀ।
ਇਹ ਸਾਡੇ ਨਾਲ ਰਿਸ਼ਪਾਲ ਸਿੰਘ ਗਾਵੜੀਆ ਸੀ, ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ, ਜਿਹੜੇ ਕਹਿੰਦੇ ਆ ਕਿ ਉਹਨਾਂ ਵੱਲੋਂ ਭਾਵੇਂ ਕਾਰਪੋਰੇਸ਼ਨ ਆਪੇ ਉਹਨਾਂ ਨੇ ਦੁਕਾਨ ਸੀਲਾਂ ਤੋੜ ਲਈਆਂ, ਕਾਰਪੋਰੇਸ਼ਨ ਵੱਲੋਂ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ, ਪਰ ਉਹਨਾਂ ਨੇ ਹੁਣ ਹਾਈ ਕੋਰਟ ਦਾ ਰੁਖ ਕੀਤਾ, ਜਿੱਥੇ ਜਾ ਕੇ ਉਹ ਮੁੜੇ ਦੁਕਾਨਾਂ ਨੂੰ ਸੀਲ ਕਰਵਾਉਣਗੇ। ਕੈਮਰਾਮੈਨ ਸਤਪਾਲ ਦੇ ਨਾਲ Punjab Prime TV ਦੇ ਲਈ ਰਵੀ ਭਾਟੀ।